ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ। ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ।
ਉਹਨਾਂ ਦੇ ਕਾਰਨ ਹੀ ਲਾਗੂ ਕੀਤਾ ਗਿਆ ਹੈਗਾ, ਕਿਉਂਕਿ ਬੰਦੇ ਆਰਮੀ ਦੇ ਵਿੱਚ ਜਾਂਦੇ ਸੀਗੇ ਤੇ ਉੱਥੇ ਜਾ ਕੇ ਆਪਣੀਆਂ ਦਿੱਕਤਾਂ ਪ੍ਰੋਬਲਮ ਕਰਦੇ ਸੀਗੇ। ਕਈ ਐਮ ਐਚ ਜਾਂਦੇ ਸੀਗੇ, ਕਿਸੇ ਨੇ ਲੱਤ ਫੜ ਲਈ, ਕਿਸੇ ਨੇ ਗੋਡਾ ਫੜ ਲਿਆ, ਤੇ ਕਈ ਕੀ ਆ ਛੁੱਟੀ ਆਉਂਦੇ ਸੀਗੇ, ਵਾਪਸ ਨਹੀਂ ਜਾਂਦੇ ਸੀਗੇ। ਇਹਦੇ ਕਰਕੇ ਕੀ ਹੈਗਾ, ਆਰਮੀ ਦੇ ਵਿੱਚ ਕੀ ਆ, ਮਤਲਬ ਟੋਟਲ ਯੂਨਿਟ ਦੇ ਵਿੱਚ ਅੱਠ ਸੌ ਤੋਂ ਪਲੱਸ ਬੰਦਾ ਹੁੰਦਾ ਤੇ ਘੱਟੋ ਘੱਟ ਸੌ ਬੰਦੇ ਕੋਈ ਐਮ ਐਚ ਆ, ਕੋਈ ਓ ਐਸ ਐਲ ਹੋ ਗਿਆ, ਗਿਆ ਨਹੀਂ ਹੈਗਾ ਵਾਪਸ। ਤੇ ਉਹਨਾਂ ਦਾ ਲੋਡ ਕੀ ਸੀਗਾ, ਜਿਹੜੇ ਬੰਦੇ ਬਚਦੇ ਸੀਗੇ ਉਹਨਾਂ ਤੇ ਜਾਂਦਾ ਸੀਗਾ। ਤੇ ਘੱਟੋ ਘੱਟ ਇੱਕ ਬੰਦੇ ਨੂੰ ਤਿਆਰ ਕਰਨ ਦੇ ਲਈ ਫੌਜ ਦੇ ਵਿੱਚ ਕਰੋੜਾਂ ਰੁਪਈਆ ਖਰਚਾ ਆਉਂਦਾ। ਤੇ ਬਾਅਦ ਦੇ ਵਿੱਚ ਉਹ ਬੰਦਾ ਕੀ ਸੀਗਾ, ਘਰੇ ਆਉਂਦਾ ਸੀਗਾ, ਵਾਪਸ ਨਹੀਂ ਜਾਂਦਾ ਸੀਗਾ, ਫੋਰਨ ਲਈ ਚਲਾ ਜਾਂਦਾ ਸੀਗਾ। ਇਸ ਕਰਕੇ ਜਿਹੜਾ ਅਗਨੀਵੀਰ ਸਿਸਟਮ ਹੈਗਾ, ਇਹ ਗੌਰਮੈਂਟ ਨੇ ਲਾਗੂ ਕੀਤਾ। ਗੌਰਮੈਂਟ ਨੇ ਕੀ ਗਲਤੀ ਕੀਤੀ? ਸਿਰਫ ਇੱਕ ਦੱਸਤਾ ਕਿ ਇਹ ਅਗਨੀਵੀਰ ਸਿਸਟਮ ਆ ਜਿਹੜਾ ਚਾਰ ਸਾਲਾਂ ਲਈ ਕੀਤਾ ਗਿਆ। ਇਹ ਵੀਰੇ ਚਾਰ ਸਾਲਾਂ ਲਈ ਕੋਈ ਨਹੀਂ ਹੈ ਇਹ। ਇਹਦੇ ਵਿੱਚੋਂ ਹੀ ਬੰਦੇ ਪੱਕੇ ਕੀਤੇ ਜਾਂਦੇ ਆ। ਜਿਹੜੇ ਚਾਰ ਸਾਲਾਂ ਦੇ ਵਿੱਚ ਉਹਨਾਂ ਦਾ ਇੱਕ ਚਾਰਟ ਭਰਿਆ ਜਾਂਦਾ ਹੈਗਾ, physical strength, medical, written test ਉਹਨਾਂ ਦੇ ਹੁੰਦੇ ਰਹਿੰਦੇ ਆ ਉੱਥੇ। ਉਹਨਾਂ ਨੂੰ ਗੇਮਾਂ ਦੇ ਵਿੱਚ ਵੀ ਵੱਖਰੀ ਛੋਟ ਦਿੱਤੀ ਜਾਂਦੀ ਆ ਤੇ ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਨੂੰ ਗ੍ਰੈਜੂਏਸ਼ਨ ਵੀ ਬਾਅਦ ਦੇ ਵਿੱਚ ਕਰਾਈ ਜਾਂਦੀ ਆ ਉੱਥੇ ਜਾ ਕੇ। ਇਹਦੇ ਵਿੱਚ ਕੀ ਹੈਗਾ, ਚਾਰ ਸਾਲ ਦੇ ਵਿੱਚ ਹਰ ਸਾਲ ਤੁਹਾਡਾ ਮੈਡੀਕਲ ਹੋਣਾ, ਐਕਸਟਰਾ ਫਿਜ਼ੀਕਲ ਟੈਸਟ ਹੋਣੇ ਹੈਗੇ ਤੇ ਤੁਹਾਡਾ ਰਿਟਨ ਟੈਸਟ ਆ ਜਿਹੜਾ ਦੁਬਾਰਾ ਹੋਣਾ ਉੱਥੇ ਜਾ ਕੇ ਇੱਕ ਵਾਰੀ। ਉਹਦੇ ਵਿੱਚ ਕੀ ਹੈਗਾ, ਬੰਦੇ ਦਾ ਇੱਕ ਨੋਟਬੁੱਕ ਬਣ ਜਾਂਦੀ ਆ ਤੇ ਉਹ ਕੀ ਆ ਬੰਦੇ ਦਾ ਭਰਿਆ ਜਾਂਦਾ ਗਾ। ਉਹਦੇ ਨਾਲ ਕੀ ਆ, ਜਿਹੜੇ ਬੰਦੇ ਵਾਪਸ ਆਉਣ ਵਾਲੇ ਹੁੰਦੇ ਹੈਗੇ ਉਹਨਾਂ ਦਾ ਪਤਾ ਲੱਗ ਜਾਂਦਾ ਪਹਿਲਾਂ ਹੀ। ਇਸ ਕਰਕੇ ਜਿਹੜਾ ਬੰਦਾ ਚਾਰ ਸਾਲ ਕੰਪਲੀਟ ਕਰ ਲੈਂਦਾ, ਉਹਨਾਂ ਨੂੰ ਪੱਕਾ ਕੀਤਾ ਜਾਂਦਾ। ਜਿਹੜੇ ਚਾਰ ਸਾਲਾਂ ਦੇ ਵਿੱਚ ਮਗਰਾ ਮਾਰਦੇ ਆ, ਕੋਈ ਐਮ ਐਚ ਜਾਂਦਾ, ਉੱਥੋਂ ਮਹੀਨਾ ਮਹੀਨਾ ਵਾਪਸ ਨਹੀਂ ਆਉਂਦਾ, ਜਾਂ ਓ ਐਸ ਲਾਉਂਦਾ ਕਿ ਪਿੰਡ ਛੁੱਟੀ ਆਇਆ ਤੇ ਦੁਬਾਰਾ ਵਾਪਸ ਨਹੀਂ ਗਿਆ, ਉਹਨਾਂ ਦਾ ਕੀ ਮੈਡੀਕਲ ਜਿਹੜਾ ਉਹਨਾਂ ਦਾ ਇੱਕ ਰਿਪੋਰਟ ਬਣਦੀ ਆ, ਉਹਦੇ ਵਿੱਚ ਕੀ ਉਹਨਾਂ ਦੇ ਨੰਬਰ ਲੱਗਦੇ ਹੈਗੇ ਵੀ ਇਹ ਬੰਦਾ ਨੇ ਆਹ ਕੰਮ ਕੀਤਾ, ਆਹ ਨਹੀਂ ਕੀਤਾ, ਠੀਕ ਹੈ ਨਾ? ਉਹਦੇ ਕਰਕੇ ਕੀ ਆ, ਚਾਰ ਸਾਲ ਤੋਂ ਬਾਅਦ ਦੇ ਵਿੱਚ ਵੀ ਜੇ ਉਹ ਬੰਦਾ ਥੋੜ੍ਹਾ ਲੱਗਦਾ ਕਿ ਇਹ ਠੀਕ ਆ, ਉਹਨੂੰ ਤਿੰਨ ਸਾਲ ਹੋਰ ਦਿੱਤੇ ਜਾਂਦੇ ਹੈਗੇ। ਉਹਦੀ ਜਿਹੜੀ ਜੋਬ ਆ ਸੱਤ ਸਾਲ ਦੇ ਲਈ ਕੀਤੀ ਜਾਂਦੀ ਆ।
ਜਿਹੜਾ ਬੰਦਾ ਚਾਰ ਸਾਲ ਤੋਂ ਬਾਅਦ ਦੇ ਵਿੱਚ ਗੌਰਮੈਂਟ ਨੂੰ ਲੱਗਦਾ ਕਿ ਇਹ ਬੰਦਾ ਨਹੀਂ ਠੀਕ ਆ, ਉਹਨਾਂ ਦੀ ਕੀ ਆ ਪ੍ਰੋਪਰ ਰਿਪੋਰਟ ਬਣਾ ਕੇ ਆਰਮੀ ਹੈੱਡਕੁਆਟਰ ਜਾਂਦੀ ਆ। ਉੱਥੇ ਕੀ ਹੈਗਾ, ਚਾਰ ਸਾਲਾਂ ਦੇ ਬਾਅਦ ਦੇ ਵਿੱਚ ਇਹਨਾਂ ਨੇ ਗੌਰਮੈਂਟ ਨੇ ਬਣਾਇਆ ਪ੍ਰੋਸੈਸ, ਪੱਚੀ ਪਰਸੈਂਟ ਬੰਦੇ ਆ ਜਿਹੜੇ ਪੱਕੇ ਕਰਨੇ, ਪਚੱਤਰ ਆ ਜਿਹੜੇ ਉਹ ਵਾਪਸ ਕਰਨੇ। ਪਰ ਇਦਾਂ ਦਾ ਕੁਛ ਨਹੀਂ ਆ, ਜਿਹੜੀ ਰਿਪੋਰਟ ਬਣਦੀ ਆ ਉਹਦੇ ਮੁਤਾਬਕ ਹੀ ਸਾਰਾ ਕੁਝ ਹੁੰਦਾ ਗਾ। ਪੱਚੀ ਪਰਸੈਂਟਾਂ ਦੇ ਵਿੱਚ ਜਿੰਨੇ ਵੀ ਮਤਲਬ ਕਰੈਕਟਰ ਸਰਟੀਫਿਕੇਟ ਵੀ ਉੱਥੇ ਬਣਦਾ ਗਾ, ਉਹਦੇ ਵਿੱਚ ਕੀ ਹੈਗਾ, ਜਿਹੜੇ ਬਿਲਕੁਲ ਸਹੀ ਆ ਉਹਨਾਂ ਨੂੰ ਚਾਰ ਸਾਲ ਬਾਅਦ ਹੀ ਪੱਕਾ ਕੀਤਾ ਜਾਂਦਾ। ਚਾਰ ਸਾਲ ਦੇ ਵਿੱਚ ਤੁਹਾਡੀ ਜਿਹੜੀ ਸੈਲਰੀ ਆ ਫਸਟ ਤੀਹ ਹਜ਼ਾਰ ਤੋਂ ਸਟਾਰਟ ਹੁੰਦੀ ਆ, ਜਿਹਦੇ ਵਿੱਚੋਂ ਨੌ ਹਜ਼ਾਰ ਫੰਡ ਕੇ ਕੱਟਿਆ ਜਾਂਦਾ ਤੇ ਇੱਕੀ ਹਜ਼ਾਰ ਕੀ ਆ ਸਟਾਰਟ ਹੋ ਜਾਂਦਾ ਗਾ ਇੱਕ ਸਾਲ ਦੇ ਲਈ। ਸੈਕਿੰਡ ਸਾਲ ਜਿਹੜੀ ਸੈਲਰੀ ਆ ਉਹ ਤੁਹਾਡੀ ਤੇਤੀ ਹਜ਼ਾਰ ਰੁਪਏ ਕੀਤੀ ਜਾਂਦੀ ਆ। ਜਿਹੜਾ ਤੀਜੇ ਸਾਲ ਦੇ ਵਿੱਚ ਆ ਛੱਤੀ ਹਜ਼ਾਰ ਕੀਤੀ ਜਾਂਦੀ ਆ ਸੈਲਰੀ। ਚਾਰ ਸਾਲ ਦੇ ਬਾਅਦ ਦੇ ਵਿੱਚ ਕੀ ਆ ਚਾਲੀ ਸਾਲ ਚਾਲੀ ਹਜ਼ਾਰ ਸੈਲਰੀ ਹੁੰਦੀ ਆ। ਚਾਰ ਸਾਲ ਦੇ ਵਿੱਚ ਜਿਹੜੇ ਬੰਦੇ ਫੌਜ ਦੇ ਨਹੀਂ ਫਿੱਟ ਹੁੰਦੇ ਉਹਨਾਂ ਨੂੰ ਰਿਟਾਇਰ ਕੀਤਾ ਜਾਂਦਾ ਤੇ ਗਿਆਰਾਂ ਲੱਖ ਛਿਹੱਤਰ ਹਜ਼ਾਰ ਰੁਪਈਆ ਫੰਡ ਵਜੋਂ ਦਿੱਤਾ ਜਾਂਦਾ। ਚਾਰ ਸਾਲ ਦੇ ਵਿੱਚ ਜਿਹੜਾ ਨੌ ਹਜ਼ਾਰ ਤੇ ਪਿਛਲੇ ਦੋ ਸਾਲ ਬਾਰਾਂ ਹਜ਼ਾਰ ਰੁਪਈਆ ਤੁਹਾਡਾ ਫੰਡ ਵਜੋਂ ਕੱਟਿਆ ਜਾਊਗਾ, ਜੋ ਕਿ ਬਣਦਾ ਗਾ ਪੰਜ ਲੱਖ ਤੇ ਕੁਛ ਹਜ਼ਾਰ। ਤੇ ਗੌਰਮੈਂਟ ਕੀ ਆ ਉਹਦੇ ਉੱਪਰ ਟੈਕਸ ਪਾ ਕੇ ਤੁਹਾਨੂੰ ਵਿਆਜ ਪਾ ਕੇ ਗਿਆਰਾਂ ਲੱਖ ਛਿਹੱਤਰ ਹਜ਼ਾਰ ਰੁਪਈਆ ਬੈਨੀਫਿਟ ਵਜੋਂ ਦਿੰਦੀ ਆ। ਤੇ ਜਿਹੜੇ ਬੰਦੇ ਚਾਰ ਸਾਲ ਬਾਅਦ ਪੱਕੇ ਹੁੰਦੇ ਆਗੇ ਉਹਨਾਂ ਦਾ ਫੰਡ ਕੀ ਆ ਅੱਗੇ ਜੁੜ ਜਾਂਦਾ। ਇਹਦੇ ਵਿੱਚ ਤੁਹਾਡਾ ਚਾਰ ਫੇਜ਼ ਦੇ ਵਿੱਚ ਮਤਲਬ ਭਰਤੀ ਵੇਖਦੇ ਹੋਗੇ। ਪਹਿਲਾਂ ਕੀ ਸੀਗਾ, ਓਪਨ ਰੈਲੀ ਹੁੰਦੀ ਸੀ ਤੇ ਹੁਣ ਇਹ ਜਿਹੜੀ ਰੈਲੀ ਆ ਇਹ ਪਹਿਲਾਂ ਹੀ ਮਤਲਬ ਪਹਿਲਾਂ ਜਾਂਦੇ ਸੀਗੇ, ਕਿਸੇ ਦੀ ਉਮਰ ਆਉਂਦੀ ਸੀ, ਕਿਸੇ ਦੀ ਨਹੀਂ ਆਉਂਦੀ ਸੀ, ਸਾਰੇ ਭਰਤੀ ਦੇ ਵਿੱਚ ਜਾਂਦੇ ਸੀਗੇ। ਉਹ ਇਕੱਠ ਕੀ ਸੀਗਾ ਉੱਥੇ ਜ਼ਿਆਦਾ ਹੋ ਜਾਂਦਾ ਸੀਗਾ। ਉਹਦੇ ਕਰਕੇ ਕੀ ਆ ਫੌਜ ਨੇ ਔਨਲਾਈਨ ਅਪਲਾਈ ਫਾਰਮ ਪਹਿਲਾਂ ਹੀ ਮਤਲਬ ਭਰਤੇ, ਡੇਟ ਵੀ ਫਿਕਸ ਕੀਤੀ ਗਈ ਆ। ਔਨਲਾਈਨ ਹੀ ਸਿਸਟਮ, ਆਧਾਰ ਕਾਰਡ ਆਪਾਂ ਉਹਦੇ ਵਿੱਚ ਫਿਲ ਕਰਦੇ ਆ ਸਾਈਟ ਦੇ ਵਿੱਚ, ਉਹਦੇ ਨਾਲ ਕੀ ਆਨਲਾਈਨ ਫਾਰਮ ਫਿਲ ਹੁੰਦੇ ਆ। ਜਿਹਦੀ ਡੇਟ ਵੱਧ ਆ ਜਾਂ ਘੱਟ ਆ ਉਹ ਪਰਸਨ ਕੀ ਆ ਫੌਜ ਦੀ ਭਰਤੀ ਨਹੀਂ ਦੇਖ ਸਕਦਾ। ਇਸ ਕਰਕੇ ਉੱਥੇ ਕੀ ਆ ਥੋੜ੍ਹਾ ਇਕੱਠ ਵੀ ਘੱਟ ਹੋ ਗਿਆ। ਇਹ ਜਿਹੜੀ ਭਰਤੀ ਆ ਜੀ ਦਸ ਅਪ੍ਰੈਲ ਤੱਕ ਤੁਹਾਡੇ ਫਾਰਮ ਆ ਜਿਹੜੇ ਫਾਰਮ ਫਿਲ ਕੀਤੇ ਜਾਣੇ ਆ। ਉਸ ਤੋਂ ਬਾਅਦ ਦੇ ਵਿੱਚ ਆਨਲਾਈਨ ਤੁਹਾਨੂੰ ਮੇਲ I D ਦੇ ਉੱਪਰ ਮੈਸੇਜ ਆਉਣੇ ਸਟਾਰਟ ਹੋ ਜਾਣਗੇ ਵੀ ਇਸ ਪਰਸਨ ਦਾ ਇੱਥੇ ਪੇਪਰ ਆ, ਇੱਥੇ ਮੈਡੀਕਲ ਆ, ਇੱਥੇ ਫਿਜ਼ੀਕਲ ਆ। ਫਸਟ ਤੁਹਾਡਾ ਪੇਪਰ ਹੋਣਾਗਾ ਆਨਲਾਈਨ, ਜਿਹੜਾ ਕਿ ਚਾਲੀ ਨੰਬਰ ਦਾ ਸੀ ਈ।
ਇਹ ਆਨਲਾਈਨ ਨਾਰਮਲ ਟੈਸਟ ਹੋਊਗਾ। ਉਸ ਤੋਂ ਬਾਅਦ ਦੇ ਵਿੱਚ ਕੀ ਆ, ਮੇਲ ਆਈਡੀ ਦੇ ਉੱਪਰ ਤੁਹਾਨੂੰ ਇੱਕ ਮੇਲ ਆਊਗੀ, ਜਿਹਤੇ ਆਊਗਾ ਵੀ ਤੁਹਾਡਾ ਪਟਿਆਲਾ, ਕਪੂਰਥਲੇ, ਮੋਹਾਲੀ ਦੋ ਸੈਂਟਰ ਹੋਰ ਨੇਗੇ ਵੀ ਉੱਥੇ ਤੁਹਾਡਾ ਪੇਪਰ ਹੋਣਾ। ਉਹ ਪੇਪਰ ਹੋਣਾ ਤੁਹਾਡਾ ਸੌ ਨੰਬਰ ਦਾ। ਉਹਦੇ ਵਿੱਚ ਕੀ ਹੈਗਾ, ਕੁਐਸਚਨ ਪੇਪਰ ਕੁਐਸਚਨ ਦਿੱਤਾ ਹੋਊਗਾ, ਚਾਰ ਉਹਦੇ ਵਿੱਚ ਆਪਸ਼ਨਾਂ ਹੋਣੀਆਂ, ਜਿਹਦੇ ਵਿੱਚੋਂ ਇੱਕ ਨੂੰ ਤੁਸੀਂ ਨੇ ਟਿਕ ਮਾਰਕ ਕਰਨਾ, ਜਿਹਦੇ ਚੋਂ ਚਾਲੀ ਚਾਲੀ ਨੰਬਰ ਵਾਲਾ ਬੰਦਾ ਪਾਸ ਹੋਊਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਬੰਦਾ ਪੇਪਰ ਪਾਸ ਹੋਣਗੇ, ਉਹਨਾਂ ਦਾ ਮੈਡੀਕਲ ਜਾਂ ਫਿਜ਼ੀਕਲ ਹੋਊਗਾ। ਪਹਿਲਾਂ ਉਹ ਆਨਲਾਈਨ ਤੁਹਾਨੂੰ ਆ ਜਾਊਗਾ ਵੀ ਫਿਜ਼ੀਕਲ ਹੋਣਾ ਜਾਂ ਮੈਡੀਕਲ ਹੋਣਾ। ਜੇ ਹੋਇਆ ਮੈਡੀਕਲ ਆ, ਉਹ 'ਤੇ ਤੁਹਾਨੂੰ ਕਰਾਉਣਾ ਪੈਣਾ। ਜਿਹੜਾ ਫਿਜ਼ੀਕਲ ਆ, ਫਿਜ਼ੀਕਲ ਦੇ ਵਿੱਚ ਇਸ ਵਾਰ ਪਹਿਲਾਂ ਕੀ ਸੀਗਾ, ਸਿਰਫ ਇੱਕੋ ਗਰੁੱਪ ਦਿੱਤਾ ਗਿਆ ਸੀ। ਇਸ ਵਾਰ ਕੀ ਹੈ, ਚਾਰ ਗਰੁੱਪ ਨੇਗੇ। ਫਸਟ ਗਰੁੱਪ ਦਾ ਟਾਈਮ ਆ ਜਿਹੜਾ ਸਾਢੇ ਪੰਜ ਮਿੰਟ ਹੈਗਾ, ਸੈਕੰਡ ਗਰੁੱਪ ਦਾ ਟਾਈਮ ਆ ਪੰਜ ਮਿੰਟ ਪੰਤਾਲੀ ਸੈਕਿੰਡ, ਤੇ ਜਿਹੜਾ ਥਰਡ ਗਰੁੱਪ ਆ ਉਹਦਾ ਟਾਈਮ ਦਿੱਤਾ ਗਿਆ ਹੈਗਾ ਛੇ ਮਿੰਟ, ਤੇ ਫੋਰਥ ਗਰੁੱਪ ਦਾ ਟਾਈਮ ਆ ਜਿਹੜਾ ਛੇ ਮਿੰਟ ਤੇ ਪੰਦਰਾਂ ਸੈਕਿੰਡ ਦਿੱਤੇ ਗਏ ਹੈਗੇ। ਜੋ ਬੰਦਾ ਫਸਟ ਗਰੁੱਪ ਦੇ ਵਿੱਚ ਰਨਿੰਗ ਪਾਸ ਕਰਦਾ ਗਾ, ਉਹਦੇ ਮਾਰਕ ਨੇ ਸੱਠ। ਜੋ ਪਰਸਨ ਸੈਕੰਡ ਗਰੁੱਪ ਦੇ ਵਿੱਚ ਰਨਿੰਗ ਪਾਸ ਕਰਦਾ, ਉਹਦੇ ਮਾਰਕ ਬਣਨਗੇ ਅਠਤਾਲੀ। ਜਿਹੜਾ ਬੰਦਾ ਤੀਜੇ ਗਰੁੱਪ ਦੇ ਵਿੱਚ ਰਨਿੰਗ ਪਾਸ ਕਰਦਾ, ਉਹਦੇ ਮਾਰਕ ਬਣਨਗੇ ਛੱਤੀ। ਜੋ ਬੰਦਾ ਫੋਰਥ ਗਰੁੱਪ ਦੇ ਵਿੱਚ ਰਨਿੰਗ ਪਾਸ ਕਰਦਾ, ਉਹਨੂੰ ਮਾਰਕ ਮਿਲਣਗੇ ਚੌਵੀ। ਇਹਦੇ ਨਾਲ ਨਾਲ ਫਸਟ ਗਰੁੱਪ ਦੇ ਲਈ ਜਿਹੜੇ ਚਿੰਨ ਅਪ ਨੇਗੇ ਉਹ ਦਸ ਨੇਗੇ, ਸੈਕੰਡ ਗਰੁੱਪ ਲਈ ਅੱਠ, ਥਰਡ ਗਰੁੱਪ ਲਈ ਸੱਤ ਜ਼ਰੂਰੀ ਨੇਗੇ, ਔਰ ਫੋਰਥ ਗਰੁੱਪ ਦੇ ਲਈ ਆ ਛੇ ਚਿੰਨ ਅਪ, ਔਰ ਇੱਕ ਜਿਗ ਜੈਗ ਬਾਰ ਹੁੰਦੀ ਆ ਬਣੀ ਹੋਈ, ਉਹਦੇ ਉੱਪਰ ਚੱਲਣਾ ਤੁਸੀਂ ਨੇ ਪੰਦਰਾਂ ਮੀਟਰ, ਔਰ ਇੱਕ ਟਰੰਚ ਹੁੰਦੀ ਆ ਨੌਂ ਮੀਟਰ, ਉਹਨੂੰ ਟੱਪਣਾ ਨੌਂ ਫੁੱਟ ਦਾ ਹੁੰਦਾ ਗਾ। ਇਹ ਹੋਗਾ ਤੁਹਾਡਾ ਫਿਜ਼ੀਕਲ ਟੈਸਟ। ਮੈਡੀਕਲ ਆ, ਇਹਦੇ ਵਿੱਚ ਬਹੁਤ ਜ਼ਿਆਦਾ ਛੋਟ ਦਿੱਤੀ ਜਾਊਗੀ ਇਸ ਵਾਰ, ਕਿਉਂਕਿ ਪਿਛਲੀ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਪੰਜਾਬ ਦੀਆਂ ਵੈਕੈਂਸੀਆਂ ਸੀ ਛੱਬੀ ਸੌ ਕੁਛ, ਤੇ ਨੌਜਵਾਨ ਭਰਤੀ ਹੋਏ ਸਿਰਫ ਚਾਰ ਸੌ ਤੇ ਛਿਹੱਤਰ। ਇਸ ਕਰਕੇ ਆਪਣੇ ਪੰਜਾਬ ਦਾ ਕੋਟਾ ਜਿਹੜਾ ਅਨਦਰ ਸਟੇਟਾਂ ਨੂੰ ਦਿੱਤਾ ਗਿਆ। ਇਸ ਕਰਕੇ ਆਪਣੇ ਜਨਰਲ ਆਪਣਾ ਬ੍ਰਿਗੇਡੀਅਰ ਸਾਹਿਬ ਨੇ, ਗਾਖੜ ਸਾਹਿਬ ਚੰਡੀਗੜ੍ਹ ਦੇ, ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਜਾਗਰੂਕ ਕਰੋ ਕਿ ਇਹ ਜੋ ਭਰਤੀ ਆ ਇਹ ਕੱਚੀ ਨਹੀਂ ਹੈ ਚਾਰ ਸਾਲਾਂ ਦੇ ਲਈ, ਇਹਦੇ ਵਿੱਚੋਂ ਹੀ ਨੌਜਵਾਨ ਆ ਜਿਹੜੇ ਪੱਕੇ ਕੀਤੇ ਜਾਣਗੇ। ਜਿਹੜੇ ਚਾਰ ਸਾਲਾਂ ਦੇ ਬਾਅਦ ਦੇ ਵਿੱਚ ਰਿਟਾਇਰ ਹੋਣਗੇ, ਉਹਨਾਂ ਦੇ ਲਈ ਆਪਸ਼ਨਾਂ ਨੇ, ਸੱਤ ਆਪਸ਼ਨਾਂ ਨੇ ਘੱਟੋ ਘੱਟ ਅੱਠ। Punjab police, C R P F, C I S F, B S F, ਉਹਨਾਂ ਦੇ ਵਿੱਚ ਸੱਤਰ ਪਰਸੈਂਟ ਕੋਟਾ ਜਿਹੜਾ ਆਰਮੀ ਦਾ ਰੱਖਿਆ ਗਿਆ ਹੈਗਾ, ਜਿਹੜੇ ਕਿ ਉਹਦੇ ਵਿੱਚ ਸਿਲੈਕਟ ਹੋ ਸਕਦੇ ਹੈਗੇ। ਕਿਸੇ ਹੋਰ ਵੀਰ ਦਾ ਕੋਈ ਕੁਐਸਚਨ ਹੋਵੇ
ਕਿਸੇ ਦਾ ਕੋਈ ਡਾਊਟ ਹੈ ਤਾਂ ਉੱਠ ਕੇ ਪੁੱਛੋ।
ਪੁੱਛ ਸਕਦਾ ਵੀਰੇ।
ਕਿਉਂਕਿ ਆਪਣੇ ਕੀ ਆ ਪੰਜਾਬ ਦੇ ਵਿੱਚ ਬਾਹਰ ਦਾ ਜ਼ਿਆਦਾ ਦੌਰ ਚੱਲਿਆ ਪਿਆ ਹੁਣ, ਇਸ ਕਰਕੇ ਇਹਦੇ ਬਾਰੇ ਕੀ ਆ ਕਿਸੇ ਨੂੰ ਪਤਾ ਹੀ ਨਹੀਂ। ਮੈਂ ਇੱਧਰ ਪਟਿਆਲਾ ਸਾਈਡ ਗਏ ਸੀ ਅਸੀਂ, ਉੱਧਰ ਪਤਾ ਹੀ ਨਹੀਂ ਹੈਗਾ ਕਿਸੇ ਨੂੰ ਕੀ ਆਨਲਾਈਨ ਫਾਰਮ ਭਰ ਕੇ ਫਿਰ ਮਤਲਬ ਜਿਹੜਾ ਕੀ ਆ ਭਰਤੀ ਦੇਖ ਸਕਦੇ ਆਪਾਂ। ਕਿਉਂਕਿ ਪਹਿਲਾਂ ਸੀਗਾ ਡੇਟ ਅਨਾਉਂਸ ਹੁੰਦੀ ਸੀਗੀ ਕਿ ਇੰਨੇ ਤਰੀਕ ਨੂੰ ਪਟਿਆਲਾ, ਲੁਧਿਆਣਾ ਜਾਂ ਸੰਗਰੂਰ ਦੇ ਵਿੱਚ ਰੈਲੀ ਆ ਅਤੇ ਨੌਜਵਾਨ ਕੀ ਸੀ ਪਹੁੰਚ ਜਾਂਦੇ ਸੀਗੇ। ਪਰ ਹੁਣ ਕੀ ਹੈਗਾ, ਪਹਿਲਾਂ ਹੀ ਮਤਲਬ ਫਾਰਮ ਫਿਲ ਹੁੰਦਾ ਗਾ, ਜਿਸ ਪਰਸਨ ਦੀ ਕੀ ਆ ਡੇਟ ਆਉਂਦੀ ਆ ਉਹਦੇ ਵਿੱਚ ਉਹ ਭਰਤੀ 'ਤੇ ਜਾਂਦਾ, ਨਹੀਂ ਤਾਂ ਨਹੀਂ ਜਾਂਦਾ। ਉਹਦਾ ਪਹਿਲਾਂ ਹੀ ਮਤਲਬ ਰੋਲ ਨੰਬਰ ਆ ਜਾਂਦਾ ਫਾਰਮ ਦੇ ਉੱਪਰ। ਪਹਿਲਾਂ ਕੀ ਸੀਗਾ, ਦੋ ਹਜ਼ਾਰ ਵੀਹ ਤੱਕ ਆਪਣਾ ਕੀ ਹੈ ਮੈਡੀਕਲ ਦਾ ਨੌਜਵਾਨਾਂ ਦਾ ਕੀ ਸੀਗਾ, ਮਤਲਬ ਆਰਮੀ ਦੀ ਰਿਪੋਰਟ ਜਾਂਦੀ ਹੈਗੀ ਆਰਮੀ ਹੈੱਡਕੁਆਟਰ ਦੇ ਵਿੱਚ ਹਰ ਯੂਨਿਟ ਦੀ, ਵੀ ਆਹ ਯੂਨਿਟ ਕੀ ਕਰਦੀ ਆ, ਆਹ ਯੂਨਿਟ ਕੀ ਕਰਦੀ ਆ। ਪਹਿਲਾਂ ਦਾ ਜਿਹੜਾ ਉਹ ਟੀਚਾ ਸੀਗਾ ਮੈਡੀਕਲ ਦਾ ਹੋ ਗਿਆ, ਓ ਐਸ ਐਲ ਹੋ ਗਿਆ, ਪਿੰਡ ਗਿਆ ਬੰਦਾ ਵਾਪਸ ਨਹੀਂ ਗਿਆ, ਉਹ ਕੀ ਸੀਗਾ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਉਹਦੇ ਉਹ ਕਿਹੜੇ ਬੰਦੇ ਸੀਗੇ? ਸਿਰਫ ਨਵੇਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਇੱਕੀ ਤੱਕ ਜਿਹੜੇ ਭਰਤੀ ਹੋਏ ਸੀਗੇ, ਉਹ ਨਾ ਤਾਂ ਪਿੰਡੋਂ ਜਾਂਦੇ ਸੀ ਵਾਪਸ। ਐਮ ਐਚ ਦੇ ਵਿੱਚ ਕੀ ਸੀਗਾ, ਮਤਲਬ ਹਾਈ ਐਲ ਟੀ ਦੇ ਵਿੱਚ ਯੂਨਿਟ ਚੱਲ ਗਈ, ਉੱਥੇ ਕੀ ਆ ਹਾਈ ਐਲ ਟੀ ਦੇ ਵਿੱਚ ਜ਼ਿਆਦਾ ਬੈਨੀਫਿਟ ਮਿਲਦਾ ਗਾ ਜਿਹੜੇ ਬੰਦੇ ਨੂੰ ਕੈਟਾਗਰੀ ਹੁੰਦੀ ਹੈਗੀ। ਕਿਸੇ ਨੇ ਸੱਟ ਮਰਾ ਲਈ, ਕਿਸੇ ਨੇ ਕੁਛ ਕਰ ਲਿਆ, ਅੱਧੇ ਕੀ ਸੀ ਜਾਣ ਬੁੱਝ ਕੇ ਇਹ ਚੀਜ਼ਾਂ ਕਰਦੇ ਸੀਗੇ। ਉਹਦੇ ਕਰਕੇ ਕੀ ਹੈ ਗੌਰਮੈਂਟ ਨੇ ਚਾਰ ਸਾਲ ਦਾ ਇੱਕ ਮਤਲਬ ਸਿਸਟਮ ਬਣਾਇਆ ਹੈਗਾ ਕਿ ਜਿਹੜਾ ਬੰਦਾ ਚਾਰ ਸਾਲ ਦੇ ਵਿੱਚ ਬਿਲਕੁਲ ਫਿੱਟ ਰਹੂਗਾ, ਮਤਲਬ ਫੌਜ ਨੂੰ ਕੀ ਹੈ ਜੁਆਇਨ ਕਰਨ ਜੋਗਾ, ਉਹਨੂੰ ਰੱਖਿਆ ਜਾਊਗਾ। ਜਿਹੜੇ ਬੰਦੇ ਡਰਾਮੇ ਕਰਦੇ ਨੇਗੇ, ਮੈਡੀਕਲ ਲੀਵ ਲੈ ਲਈ, ਐਮ ਐਚ ਚੱਲ ਗਏ, ਮਤਲਬ ਸਾਲ ਸਾਲ ਜਿਹੜਾ ਬੰਦਾ ਐਮ ਐਚ ਨਹੀਂ ਆਇਆ ਨਹੀਂ ਵਾਪਸ ਮਿਲਟਰੀ ਹੋਸਪਿਟਲ ਦੇ ਵਿੱਚੋਂ, ਉਹਦੀ ਡਿਊਟੀ ਕੀ ਆ ਦੂਜੇ ਬੰਦੇ ਨੂੰ ਕਰਨੀ ਪੈਂਦੀ ਹੈਗੀ। ਹੁਣ ਘੱਟੋ ਘੱਟ ਅੱਠ ਸੌ ਬੰਦਾ ਯੂਨਿਟ ਦੇ ਵਿੱਚ ਹੁੰਦਾ, ਸਾਡੀ ਯੂਨਿਟ ਦੇ ਵਿੱਚ ਕਿੰਨਾ ਪ੍ਰੈਜੈਂਟ ਕੀ ਆ ਸਾਢੇ ਚਾਰ ਸੌ ਬੰਦਾ ਹੈਗਾ, ਅਤੇ ਸਾਢੇ ਤਿੰਨ ਸੌ ਬੰਦੇ ਦੀ ਡਿਊਟੀ ਹੈ ਜਿਹੜੀ ਦੂਜੇ ਬੰਦਿਆਂ ਨੂੰ ਕਰਨੀ ਪੈਂਦੀ ਹੈਗੀ। ਜਿਹੜਾ ਅਗਨੀਵੀਰ ਸਿਸਟਮ ਆ ਇਹਦੇ ਵਿੱਚ ਕੀ ਆ ਹਰ ਬੰਦੇ ਨੂੰ ਕੀ ਆ ਵੱਖਰਾ ਇੱਕ ਚੀਜ਼ ਦਿੱਤੀ ਜਾਂਦੀ ਆ। ਮਤਲਬ ਇਹਦੇ ਵਿੱਚ ਕੀ ਤੁਸੀਂ ਆਪਣੀ ਸਟੱਡੀ ਵੀ ਕੰਪਲੀਟ ਕਰ ਸਕਦੇ ਹੋ, ਉਹਦੇ ਲਈ ਵੱਖਰੀ ਲੀਵ ਦਿੱਤੀ ਜਾਂਦੀ ਆ। ਵੈਸੇ ਤੀਹ ਦਿਨ ਆ, ਜੇ ਬੰਦਾ ਸਟੱਡੀ ਕਰਨੀ ਚਾਹੁੰਦਾ ਉਹਦੇ ਲਈ ਵੱਖਰੀ ਲੀਵ ਦਿੱਤੀ ਜਾਂਦੀ ਹੈ ਜੀ। ਸਪੋਰਟਸ ਦੇ ਵਿੱਚ ਆ ਉਹਦੇ ਲਈ ਵੀ ਵੱਖਰਾ ਆਪਣਾ ਸਿਸਟਮ ਹੈਗਾ, ਤੁਹਾਨੂੰ ਛੱਡਿਆ ਜਾਊਗਾ ਹਰ ਇੱਕ ਗੇਮ ਦੇ ਵਿੱਚ ਜੇ ਕੋਈ ਬੰਦਾ ਇੰਟਰਸਟਡ ਆ ਗੇਮ ਕਰਨ ਦੇ ਲਈ। ਇਹਦੇ ਵਿੱਚ ਗੇਮ ਵਾਲੇ ਹੈਗੇ ਸਟੇਟ ਆ ਜਾਂ ਨੈਸ਼ਨਲ ਹੋਵੇ,
ਸਟੇਟ ਖੇਡਿਆ ਹੋਇਆ ਹੈਗਾ ਕੋਈ?
ਸਟੇਟ ਗੋਲਡ, ਨੈਸ਼ਨਲ ਗੋਲਡ special ਸਾਡੀ ਯੂਨਿਟ ਦਾ ਕੋਟਾ।
ਮੈਡਲ ਨਹੀਂ ਹੈਗਾ ਮੈਨੂੰ ਕੋਈ
ਗੋਲਡ ਹੋਵੇ, ਸਿਲਵਰ ਹੋਵੇ, ਸਿਲਵਰ ਵੀ ਚੱਲੂਗਾ।
ਕੋਈ ਮੈਡਲ ਹੈਗਾ ਇਹਦੇ ਚ? ਕੁੜੀਆਂ ਚ ਕੁੜੀਆਂ ਚ ਮਨਪ੍ਰੀਤ ਹੈਗਾ ਤੇਰੇ ਕੋਲ ਮੈਡਲ?
ਵੀਰੇ ਮੈਂ ਮਜ਼ਾਕ ਨਹੀਂ ਕਰਦਾ, ਇਹਦੇ ਲਈ ਸਾਡੇ ਸੀ ਓ ਸਾਹਿਬ ਨੇ ਸਪੈਸ਼ਲ ਕਹਿ ਕੇ ਭੇਜਿਆ ਗਾ ਵੀ ਸਟੇਟ ਹੋਵੇ, ਨੈਸ਼ਨਲ ਹੋਵੇ, ਕੋਈ ਵੀ ਗੇਮ ਆ ਉਹਦੇ ਲਈ ਸਪੈਸ਼ਲ ਕੋਟਾ ਗਾ। ਤੇ ਸਤਾਰਾਂ ਸਾਲ ਤੋਂ ਲੈ ਕੇ ਇੱਕੀ ਸਾਲ ਤੱਕ ਆ।
ਇਹ ਹੈ ਨਹੀਂਗਾ ਕੋਈ ਨੈਸ਼ਨਲ ਹੋਵੇ, ਸਟੇਟ ਲੈਵਲ ਆ, ਗੋਲਡ ਸਿਲਵਰ ਆ। ਇਹ ਆਨਲਾਈਨ ਰਜਿਸਟਰ ਸਾਰਿਆਂ ਨੇ ਕਰਵਾ ਲਈ ਜਾਂ ਜੇ ਰਹਿੰਦੇ ਨੇ ਕੁਛ ਕੁ? ਜਿਨ੍ਹਾਂ ਨੇ ਕਰਵਾ ਰੱਖੀ ਹੈਗੀ, ਜਾਂ ਤਾਂ ਮੈਨੂੰ ਮਤਲਬ WhatsApp 'ਤੇ ਫੋਰਮ ਸੈਂਡ ਕਰ ਦਿਓ ਜਾਂ ਮੈਨੂੰ ਫੋਰਮ ਹੁਣ ਦੇ ਦਿਓ, ਕਿਉਂਕਿ ਮੈਂ ਕੀ ਇਹ ਫੋਰਮ ਆ ਜਿਹੜੇ ਸਾਡੀ ਯੂਨਿਟ 'ਚ ਭੇਜਣੇ, ਯੂਨਿਟ ਨੇ ਇਹ ਫੋਰਮ ਆ ਜਿਹੜੇ ਇਹ ਰਿਕਾਰਡ ਦੇ ਵਿੱਚ ਭੇਜਣਾ ਕਿ ਇਹ ਪਰਸਨ ਆ ਜਿਹੜੇ ਪੰਜਾਬ ਦੇ ਇਹ ਇੰਟਰਸਟ ਨੇ ਭਰਤੀ ਦੇਖਣ ਦੇ ਲਈ। ਤੁਹਾਡਾ ਜਿੱਥੇ ਏ ਆਰ ਓ ਆਊਗਾ, ਪਟਿਆਲਾ, ਸੰਗਰੂਰ, ਕਿਤੇ ਵੀ ਪੇਪਰ ਜਾਂ ਫਿਜ਼ੀਕਲ ਦੇ ਲਈ, ਉੱਥੇ ਕੀ ਹੈ ਫੋਰਮ ਭੇਜੇ ਜਾਣਗੇ ਕਿ ਇਹ ਬੰਦੇ ਸਾਡੇ ਬੰਦਿਆਂ ਨੂੰ ਪਹਿਲਾਂ ਮਿਲੇ ਸੀਗੇ ਅਤੇ ਇਹ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ ਇੰਟਰਸਟਿਡ ਨੇ, ਉੱਥੇ ਕੀ ਆ ਤੁਹਾਡੀ ਹੈਲਪ ਹੋ ਜੂਗੀ।
ਗਰਾਊਂਡ 'ਚ ਆ ਜਾਣਾ, ਵਾਲੀਬਾਲ ਖੇਡਣ, ਵਾਲੀਬਾਲ ਦੀ।
ਹੋ ਸਕਦਾ ਕੋਈ ਪਤਾ ਨਹੀਂ ਹੈਗਾ ਸੈਂਟਰ ਦਾ ਕਿ ਸਾਨੂੰ ਮਤਲਬ ਭਰਤੀ ਦੇ ਬਣਾਉਣ ਦੇ ਲਈ ਨਿਯੁਕਤ ਕਰ ਦੇਣਾ, ਕਿਉਂਕਿ ਇਹ ਵੱਖੋ ਵੱਖਰੀਆਂ ਟੀਮਾਂ ਭੇਜੀਆਂ ਹੋਈਆਂ ਨੇ ਹਰ ਜਗ੍ਹਾ 'ਤੇ, ਹੋ ਸਕਦਾ ਅਸੀਂ ਭਰਤੀ ਕਰਾਈਏ।
ਮੈਨੂੰ
ਕਿਸੇ ਦਾ ਕੋਈ ਡਾਊਟ ਹੈ ਅਗਨੀਵੀਰ ਦੇ ਰਿਲੇਟਡ ਤਾਂ ਪੁੱਛ ਸਕਦਾ ਹੈ। ਕਿਸੇ ਦਾ ਕੋਈ ਡਾਊਟ ਹੈ ਅਗਨੀਵੀਰ ਦੇ ਰਿਲੇਟਡ ਤਾਂ ਪੁੱਛ ਸਕਦਾ ਹੈ।
ਹੈ ਤੇ ਵੀਰੇ ਪੁੱਛੋ, ਕੋਈ ਡਰ ਵਾਲੀ ਗੱਲ ਨਹੀਂ ਹੈ, ਮੈਂ ਦੱਸੂਗਾ ਸਾਰਾ ਕੁਛ, ਕਲੀਅਰ ਕਰੂੰਗਾ।
ਬੰਦ ਕਰਾ ਕੇ
ਆ ਕੰਮ ਨੇ ਪੁੱਛਿਆ ਤੂੰ ਪੁੱਛ ਲਓ।
ਖੜਾ ਹੋ।
ਕਹਿੰਦਾ ਵੀ ਪੇਪਰ ਪਹਿਲਾਂ
ਜਾ ਕੇ ਕਿਤੇ ਬੰਦ ਇੱਕ ਜਣਾ ਜਾ ਕੇ।
ਮੁੰਡੇ ਜਾਂਦੇ ਸੀਗੇ, ਮੇਨ ਗੱਲ ਆ ਗਈ ਬੰਦਿਆਂ ਤੋਂ ਕੀ ਆ ਝਾਲ ਨਹੀਂ ਚੱਲੀ ਜਾਂਦੀ ਸੀਗੀ, ਠੀਕ ਹੈ ਨਾ ਜੀ। ਉਹ ਕੀ ਸੀਗਾ, ਮੈਡੀਕਲ ਲੀਵ ਫੜ ਲੈਂਦੇ ਸੀਗੇ। ਮੈਡੀਕਲ ਦੇ ਵਿੱਚ ਕੀ ਆ, ਮਿਲਟਰੀ ਹਸਪੀਟਲ ਦੇ ਵਿੱਚ ਕੀ ਆ, ਸਭ ਤੋਂ ਜ਼ਿਆਦਾ ਕੀ ਸੀਗਾ, ਜਿਹੜੇ ਨਵੇਂ ਮੁੰਡੇ ਜਾ ਰਹੇ ਸੀਗੇ ਉਹ ਐਡਮਿਟ ਹੋ ਰਹੇ ਸੀਗੇ।
ਟੈਟੂ ਹੋਰ ਕਿਹਦੇ ਬਣਿਆ ਆ?
ਉਹਨਾਂ ਦੇ ਕਾਰਨ ਕੀ ਆ, ਗੌਰਮੈਂਟ ਨੇ ਸਿਸਟਮ ਬਣਾਤਾ ਵੀ ਜਿਹੜਾ ਚਾਰ ਸਾਲ ਦੇ ਵਿੱਚ ਮਤਲਬ ਫਿੱਟ ਹੈਗਾ ਉਹ ਫੌਜ ਦੇ ਫਿੱਟ ਹੈਗਾ।
ਓਏ ਸਾਇਲੈਂਟ। ਇੱਕ ਇਹਨਾਂ ਦੇ ਟੈਟੂ ਦਾ ਪੁੱਛਣਾ ਸੀਗਾ ਜੀ, ਟੈਟੂ ਦਾ ਕਿੰਨੇ ਸੈਂਟੀਮੀਟਰ ਦਾ ਹੋ ਜਾਂਦਾ?
ਟੈਟੂ ਵੀਰੇ ਤੇਰਾ ਮੁਸ਼ਕਲ ਆ ਬਹੁਤ ਜ਼ਿਆਦਾ। ਵੈਸੇ ਜਿਹੜਾ ਟੈਟੂ ਦਾ ਹੈਗਾ ਪ੍ਰੋਸੀਜਰ ਹੈਗਾ, ਇੱਥੋਂ ਲੈ ਕੇ ਇੱਥੇ ਤੱਕ, ਐਲਬੋ ਤੋਂ ਨੀਚੇ ਨੀਚੇ ਸਿਰਫ ਕੀ ਪੰਜ ਤੋਂ ਛੇ ਅੱਖਰ ਆ ਗਏ। ਇਸ ਵਾਰ ਵੈਕੈਂਸੀ ਬਹੁਤ ਜ਼ਿਆਦਾ ਹੈਗੀ, ਹੋ ਸਕਦਾ ਤਾਂ ਚੱਲ ਜੇ।
ਨਹੀਂ, ਇਹਦੇ ਕੋਲ ਨੈਸ਼ਨਲ ਚ ਗੋਲਡ ਮੈਡਲ ਹੈ।
ਹੈਪੀ
ਗੋਲਡ ਆ ਵੀਰੇ, ਮੈਨੂੰ ਡਾਕੂਮੈਂਟ ਦੇ ਦੀ।
ਉਰੇ
ਇਹ ਟੈਂਥ ਨਹੀਂ ਪਾਸ ਹੈਗੀ, ਟੈਂਥ ਚ ਹੈ।
ਅੱਛਾ, ਇਹਦੀ ਕਲੀਅਰ ਨਹੀਂ ਆ।
ਆਇਆ।
ਹੁਣ ਕਿਆ ਟੈਂਥ 'ਚ ਆ ਕਿ ਨਾਈਨਥ 'ਚ?
ਨਹੀਂ, ਟੈਂਥ ਦੇ ਪੇਪਰ ਦੇ ਰਿਹਾ ਜੀ।
ਫਿਰ ਵੀ ਮੈਨੂੰ ਡਾਕੂਮੈਂਟ ਦੇ ਦੀ ਇੱਕ ਵਾਰੀ, ਮੈਂ ਦਿਖਾਊਂਗਾ ਜਾ ਕੇ।
ਠੀਕ ਹੈ ਜੀ, ਕੋਈ ਗੱਲ ਨਹੀਂ।
ਇਸ ਵਾਰ ਵੈਕੈਂਸੀ ਆ ਜਿਹੜੀ ਵੀਰੇ ਬਹੁਤ ਜ਼ਿਆਦਾ ਆ, ਥੋੜ੍ਹਾ ਜਿਹਾ ਜ਼ੋਰ ਲਾਓ, ਸਾਰੇ ਫਿੱਟ ਹੋ ਜਾਣੇ।
ਮੌਕਾ ਮਿਲ ਸਕਦਾ।
ਇੱਕ ਮੌਕਾ ਹੁੰਦਾ ਗਾ, ਕਿਉਂਕਿ ਪਿਛਲੀ ਵਾਰ ਆਪਣੀ ਜਿਹੜੀ ਵੈਕੈਂਸੀ ਸੀ ਪੂਰੀ ਅਨਦਰ ਸਟੇਟਾਂ ਨੂੰ ਦਿੱਤੀ ਗਈ ਆ। ਇਸ ਵਾਰ ਵੀ ਆਪਣੀ ਘੱਟੋ ਘੱਟ ਬੱਤੀ ਤੇਤੀ ਸੌ ਪੰਜਾਬ ਦੀ ਵੈਕੈਂਸੀ ਆ।
ਆ ਪਟਿਆਲਾ ਸਾਈਡ ਅਸੀਂ ਗਏ ਸੀ, ਉੱਧਰ ਪਤਾ ਹੀ ਨਹੀਂ ਹੈਗਾ ਕਿਸੇ ਨੂੰ ਕਿ ਫਾਰਮ ਆ ਜਿਹੜੇ ਆਨਲਾਈਨ ਫਿਲ ਹੁੰਦੇ ਹੈਗੇ।
ਗਾਹਾਂ ਹੋ ਲੈ ਜਾ।
ਇੱਕ ਲਾਸਟ ਆਪਣੀ ਹਾਈਟ ਸੈਂਟਰ 'ਚ ਕਿੰਨੀ ਸੈਂਟੀਮੀਟਰ ਸ਼ੋਰਟ ਕਰ ਦਿੰਦੇ ਨੇ ਜੀ?
ਲਾਸਟ ਵੀਰੇ ਆਪਣੀ ਟੋਟਲ ਇੱਕ ਸੌ ਸੱਤਰ ਸੈਂਟੀਮੀਟਰ ਆ।
ਨਹੀਂ, ਛੋਟ ਕਿੰਨੀ ਕਰਦੇ ਨੇ?
ਛੋਟ ਤਾਂ ਨਹੀਂ ਹੈਗੀ ਵੀਰੇ ਬਿਲਕੁਲ।
ਛੋਟ ਨਹੀਂ ਹੈਗੀ ਕੋਈ ਟ੍ਰੇਡਮੈਨ ਜਾਂ ਕੋਈ
ਟ੍ਰੇਡਮੈਨ 'ਚ ਛੋਟ ਹੈਗੀ ਹੈ, ਕਲਰਕ ਦੇ ਵਿੱਚ ਆ ਗਈ ਇੱਕ ਸੌ ਪਝੱਤਰ ਸੈ ਆਹ ਇੱਕ ਸੌ ਪੈਂਹਠ ਸੈਂਟੀਮੀਟਰ, ਯਾਨੀ ਕਿ ਪੰਜ ਫੁੱਟ ਪੰਜ ਇੰਚ।
ਤੇ ਉਹਦੇ ਲਈ ਕੁਆਲੀਫਿਕੇਸ਼ਨ ਕੀ ਚਾਹੀਦੀ ਆਪਣੀ?
ਕਲਰਕ ਦੇ ਲਈ ਹੈਗੀ ਪਲੱਸ ਟੂ ਮੈਥ ਨਾਲ, ਨਾਨ ਮੈਡੀਕਲ ਜਾਂ ਨਾਲ ਪਲੱਸ ਸਾਇੰਸ ਹੋਵੇ।
ਮੈਥ ਨਾਲ।
ਜਿਹੜਾ ਜੀ ਡੀ ਲਈ ਹੈਗਾ, ਉਹਦੇ ਲਈ ਨਾਰਮਲ ਟੈਂਥ ਆ, ਫੋਰਟੀ ਫਾਈਵ ਪਰਸੈਂਟ। ਜਿਹੜਾ ਕਲਰਕ ਹੈਗਾ, ਉਹਦੇ ਲਈ ਆ ਫਿਫਟੀ ਪਲੱਸ, ਫਿਫਟੀ ਪਰਸੈਂਟ ਤੋਂ ਉੱਪਰ ਉੱਪਰ ਹਰ ਸਬਜੈਕਟ, ਪਲੱਸ ਜਿਹੜਾ ਮੈਥ ਹੈਗਾ ਉਹ ਵੀ ਫਿਫਟੀ ਪਰਸੈਂਟ ਨਾਲ ਪਾਸ ਹੋਣਾ ਚਾਹੀਦਾ। ਜਿਹੜਾ ਟ੍ਰੇਡਮੈਨ ਵਰਕ ਹੈਗਾ, ਉਹਦੇ ਲਈ ਆ ਅੱਠਵੀਂ ਪਾਸ ਤੇ ਏਜ ਆਪਣੀ ਸਾਢੇ ਸਤਾਰਾਂ ਤੋਂ ਲੈ ਕੇ ਇੱਕੀ ਸਾਲ ਤੱਕ।
ਕਿਸੇ ਦਾ ਕੋਈ ਡਾਊਟ ਹੈਗਾ ਮੈਡੀਕਲ ਦਾ? ਕੀ ਪੁੱਛਣਾ?
ਮੈਡੀਕਲ ਕਿਵੇਂ ਵੀਰੇ?
ਖੜਾ ਹੋ। ਹੈਂ? ਨਿਗਾਹ ਦੇ ਪੁਆਇੰਟ, ਨਿਗਾਹ ਦੇ ਪੁਆਇੰਟ ਪੁੱਛ ਰਹੇ ਨੇ ਜੀ।
ਨਿਗਾਹ ਦੇ ਵੀਰੇ ਐਵੇਂ ਆ, ਇੱਕ ਤਾਂ ਹੁੰਦਾ ਹੈਗਾ ਮਸ਼ੀਨ ਦੇ ਨਾਲ ਤੁਹਾਡਾ ਚੈੱਕਅਪ ਹੋਊਗਾ, ਠੀਕ ਹੈ ਨਾ? ਇੱਕ ਤੁਹਾਡੇ ਅੱਗੇ ਕਾਪੀ ਰੱਖੀ ਜਾਊ, ਨੋਟਬੁੱਕ, ਉਹਦੇ ਉੱਪਰ ਕੀ ਆ ਜਿਹੜੇ ਮਤਲਬ ਅੱਖਰ ਹੁੰਦੇ ਨੇਗੇ, ਏ ਬੀ ਸੀ ਜਾਂ ਊੜਾ ਆੜਾ ਹੋਊਗਾ, ਠੀਕ ਹੈ ਨਾ? ਉਹ ਹੁੰਦੇ ਨੇ ਰੰਗੀਨ, ਚਮਕਦੇ ਹੁੰਦੇ ਨੇ ਥੋੜ੍ਹੇ, ਉਹ ਤੁਹਾਡੇ ਤੋਂ ਪੜ੍ਹਾਏ ਜਾਣਗੇ। ਇੱਕ ਹੁੰਦਾ ਆਹ ਚੀਜ਼, ਇਹਦੇ 'ਚ ਕੀ ਆ, ਆਈਜ਼ ਨੂੰ ਘੁਮਾਉਣਾ ਹੁੰਦਾ, ਠੀਕ ਆ ਨਾ? ਅਤੇ ਇੱਕ ਤੁਹਾਡਾ ਮਸ਼ੀਨ ਨਾਲ ਉਹ 'ਤੇ ਚੈੱਕ ਹੋਣਾ ਹੀ ਹੋਣਾ ਕਿ ਲੈਂਜ ਤਾਂ ਨਹੀਂ ਪਵਾਇਆ ਹੈਗਾ। ਹੋਰ ਮੈਡੀਕਲ ਕੋਈ ਜ਼ਿਆਦਾ ਚੱਕਰ ਨਹੀਂ, ਚੱਕਰ ਵਾਲੀ ਗੱਲ ਨਹੀਂ ਆ, ਕੋਈ ਮੇਜਰ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਹੋਰ ਕਿਸੇ ਦਾ ਕੋਈ ਡਾਊਟ ਹੋਵੇ? ਕਿਸੇ ਦਾ ਹੋਰ ਕੋਈ ਡਾਊਟ ਹੋਵੇ?
ਕਿਵੇਂ ਵੀਰੇ? ਪੁੱਛ ਲਾ, ਕੋਈ ਚੱਕਰ ਨਹੀਂ।
ਖੜਾ ਹੋ ਕੇ ਪੁੱਛ, ਕੀ ਪੁੱਛਣਾ? ਫਾਰਮ ਉਹ ਕਰ ਲੈਣੇ ਜੀ ਆਪਾਂ ਇਹਨਾਂ ਨੂੰ।
ਹਾਂ ਵੀਰੇ, ਜਿਨ੍ਹਾਂ ਦੇ ਮਤਲਬ ਫੋਰਮ ਲੈ ਕੇ ਆਏ ਨੇ, ਉਹ ਮੈਨੂੰ ਜਮ੍ਹਾਂ ਕਰਾ ਦਿਓ ਇੱਕ ਵਾਰੀ।
ਜਿਹੜੇ ਆਪਣੇ ਆਪਣੇ ਐਪਲੀਕੇਸ਼ਨ ਫਾਰਮ ਲੈ ਕੇ ਆਏ ਹੋਗੇ, ਠੀਕ ਹੈ, ਉਹ ਸਬਮਿਟ ਕਰਾ ਦਿਓ ਸਰ ਨੂੰ, ਠੀਕ ਹੈ। ਜਿਹਦੇ ਕੋਲ ਫੋਟੋ ਹੈ, ਉਹ ਫੋਟੋ ਸ਼ੇਅਰ ਕਰ ਦਿਓ।
ਜਿਹਨੇ ਖੇਡਣਾ ਹੁੰਦਾ ਮੈਗਨਮਾਂ ਦਾ, ਆ ਰੋਜ਼ ਉਹਨਾਂ ਦੇ ਕੰਮ ਦੇ ਨੀ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੀ। ਤੇ ਰੁਤਬੇ ਉਮਰਾਂ ਦੱਸਦੀਆਂ ਨੀ, ਜੱਬਾਂ ਤੋਂ ਪਛਾਣੇ ਜਾਂਦੇ ਆ। ਹੁੱਡ ਕਲਚਰ ਕੈਰੀ ਕਰਦੇ ਆ, ਡੱਬਾਂ ਤੋਂ ਪਛਾਣੇ ਜਾਣੇ ਆ। ਡਰਮ ਵਿੱਚ ਹੋਲੋ ਭਰੀਆਂ ਨੇ, ਚੀਰ ਪਵਾਉਂਦੀਆਂ ਜੰਮਦੇ ਨੀ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਚੇ ਰਾਂਝੇ ਜੰਮਦੇ ਨੀ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਚੇ ਰਾਂਝੇ ਜੰਮਦੇ ਨੀ। ਸਾਡੇ ਰਸਤੇ ਜਾਂਦੇ ਨਰਕਾਂ ਨੂੰ, ਪਿੱਛਾ ਨਾ ਕਰੀ ਨਦਾਨੀ ਚ। ਸਾਡੇ ਅੱਤ ਤੇ ਅੰਤ ਆ ਦੋਵੇਂ ਹੀ ਹੁੰਦੇ ਆ ਭਰੀ ਜਵਾਨੀ ਚ। ਲਾ ਕੇ ਯਾਰੀਆਂ ਮੂਸੇ ਵਾਲੇ ਨਾ ਹੱਜੂ ਸੱਟੇ ਨੀ ਕੰਮ ਦੇ ਨੀ। ਸਾਡੇ ਲਾਣੇ ਜਿਉਣੇ ਸੁੱਚੇ।